ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਹੈਗੀ ਆਪਣੀ ਇੱਕ ਤੋਕੜ ਗੱਭਣ ਮੱਝ ਉੱਪਰ ਹੈਗੀ ਆ। ਸੋ ਦੋਸਤੋ, ਜਿਹੜਾ ਪਿੰਡ ਆ ਬੰਡਾਲਾ ਹੈਗਾ ਜੀ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਅੰਮ੍ਰਿਤਸਰ ਲੱਗਦਾ। ਸੋ ਅੰਮ੍ਰਿਤਸਰ ਤਕਰੀਬਨ 15 ਕਿਲੋਮੀਟਰ ਦੂਰੀ ਤੇ ਹੈਗਾ ਜੀ ਇਸ ਪਿੰਡ ਤੋਂ, ਤੇ ਤਰਨਤਾਰਨ ਤੋਂ ਦੋਸਤੋ ਇਹ ਪਿੰਡ 8 ਕਿਲੋਮੀਟਰ ਨਵੇਂ ਬਣੇ ਬਾਈਪਾਸ ਤੇ ਸਥਿਤ ਹੈਗਾ। ਸੋ ਇੱਕ ਪਾਸੇ ਤਰਨਤਾਰਨ ਤੋਂ ਜੰਡਿਆਲੇ ਗੁਰੂ ਰੋਡ ਨਾਲ ਵੀ ਇਹ ਪਿੰਡ ਲੱਗਦਾ ਹੈਗਾ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਉਹ ਉੱਪਰ ਦਿੱਤੇ ਗਏ ਕੰਟੈਕਟ ਨੰਬਰ ਹਨ ਦੋਸਤੋ, ਨੰਬਰਾਂ ਤੇ ਸੰਪਰਕ ਕਰ ਸਕਦੇ ਹੋ, ਤੁਸੀਂ ਇਹ ਮੱਝ ਖਰੀਦ ਸਕਦੇ ਹੋ। ਦੂਜਾ ਸੂਆ ਦੋਸਤੋ ਸੂਈ ਆ, ਤਾਜੀ ਦਾ ਦੁੱਧ 11 ਤੋਂ 12 ਲੀਟਰ ਸੀਗਾ। ਇਸ ਟਾਈਮ ਦੋਸਤੋ ਜਿਹੜਾ ਦੁੱਧ ਆ 6 ਲੀਟਰ ਜਿਹੜਾ ਦੁੱਧ ਇਸ ਟਾਈਮ ਹੈਗਾ ਇਸ ਥੱਲੇ। ਮਗਰ ਕੱਟੀ ਆ ਜੀ, ਦੋਨੋਂ ਡੰਗ ਕੱਟੀ ਦੇ ਨਾਲ ਮਿਲਦੀ ਇਹ ਮੱਝ। ਸੋ ਚੰਗੀ ਹੈਗੀ ਦੋਸਤੋ, ਸਿੰਗਾਂ ਦੀ ਬਣਤਰ, ਪਿੱਠ ਪੂੜਾ ਤੁਸੀਂ ਵੇਖ ਸਕਦੇ ਹੋ। ਮੱਝ ਵੈਸੇ ਵੀ ਕਾਫੀ ਜ਼ਿਆਦੀ ਸੋਹਣੀ ਹੈਗੀ ਆ, ਕੱਦ ਕਾਠ ਵੀ, ਵਜਨ ਵੀ ਹੈਗਾ ਚੰਗਾ। ਬਾਕੀ ਚੁਆਈ ਦੋਸਤੋ ਸਾਰੇ ਥਣਾਂ ਦੀ ਇੱਕੋ ਜਿਹੀ ਹੈਗੀ ਆ। ਜਦੋਂ ਤੁਸੀਂ ਮੌਕੇ ਤੇ ਜਾਓ, ਅਗਲੇ ਨਾਲ ਅਗਲਾ, ਮਗਰਲੇ ਨਾਲ ਮਗਰਲਾ ਥਣ ਦੀ ਚੁਆਈ ਬੜੇ ਆਰਾਮ ਨਾਲ ਕਰ ਸਕਦੇ ਹੋ। ਧਾਰ ਵੀ ਚੰਗੀ ਮੋਟੀ ਹੈਗੀ ਆ, ਘਰੇ ਜਿੱਦਾਂ ਲੇਡੀਜ਼ ਚੁਆਈ ਕਰਦੀਆਂ ਨੇ ਇਸ ਮੱਝ ਦੀ। ਸੋ ਦੋਸਤੋ, ਮੁੱਲ ਜਿਹੜਾ ਹੈਗਾ 50,000 ਰੁਪਈਆ ਵੀਰ ਹੋਣਾਂ ਦੀ ਡਿਮਾਂਡ ਆ। ਬਾਕੀ ਮੌਕੇ ਤੇ ਜਦੋਂ ਤੁਸੀਂ ਜਾਓਗੇ, ਮਾਣ ਤਾਣ ਉਹਨਾਂ ਦੁਆਰਾ ਕੀਤਾ ਜਾਵੇਗਾ, ਛੋਟ ਕੀਤੀ ਜਾਵੇਗੀ। ਬਾਕੀ ਤੁਸੀਂ ਆਪਦੇ ਹਿਸਾਬ ਨਾਲ ਵੀ ਰੇਟ ਲਗਾ ਸਕਦੇ ਹੋ, ਪਹਿਲਾਂ ਆਪਣੀ ਸੰਤੁਸ਼ਟੀ ਤੁਸੀਂ ਮੌਕੇ ਤੇ ਪਹੁੰਚ ਕੇ ਕਰ ਸਕਦੇ ਹੋ। ਜਿਹੜੇ ਮੇਰੇ ਵੀਰ ਨਾਲ ਲੱਗਦੇ ਪਿੰਡਾਂ ਦੇ ਹਨ, ਤਕਰੀਬਨ ਪੱਖੋਂ ਕੇ ਨਾਲ ਪਿੰਡ ਹੈਗਾ, ਜੰਡਿਆਲਾ ਗੁਰੂ ਵੀ ਤਕਰੀਬਨ 10 ਤੋਂ 15 ਕਿਲੋਮੀਟਰ ਦੀ ਦੂਰੀ ਤੇ ਹੈਗਾ। ਬਾਕੀ ਸ਼ੇਖ ਪੱਤਾ ਨਾਲ ਹੈਗਾ ਦੋਸਤੋ, ਬਾਗੜੀਆਂ ਪਿੰਡ ਨਾਲ ਹੈਗਾ। ਜਿਹੜੇ ਹੋਰ ਵੀ ਨਾਲ ਲੱਗਦੇ ਪਿੰਡ ਨੇ, ਤੁਸੀਂ ਜਿਹੜੇ ਨੇੜੇ ਦੇ ਪਿੰਡਾਂ ਦੇ ਵੀਰ ਹਨ, ਉਹ ਜ਼ਰੂਰ ਜਾ ਕੇ ਮੌਕੇ ਤੇ ਦੋ ਡੰਗ ਦੀ ਚੁਆਈ, ਬਾਕੀ ਜਿਹੜਾ ਦੂਰੋਂ ਨੇੜਿਓਂ ਵੀਰ ਆ, ਉਹ ਵੀ ਤੁਸੀਂ ਜ਼ਰੂਰ ਦੋ ਡੰਗ ਦੀ ਚੁਆਈ, ਤਿੰਨ ਡੰਗ ਦੀ ਚੁਆਈ, ਬੇਸ਼ੱਕ ਆਪਦੀ ਤਸੱਲੀ ਤੁਸੀਂ ਆਪ ਨੇ ਖੁਦ ਨੇ ਕਰਨੀ ਹੈਗੀ ਆ, ਪਾਸ ਵੀ ਤੁਸੀਂ ਆਪ ਨੇ ਕਰਨੀ ਹੈਗੀ ਵੀਰਿਓ। ਬਾਕੀ ਜਿਹੜਾ ਮੁੱਲ ਆ 50,000 ਆ, ਮਾਣ ਤਾਣ ਇਸ ਵਿੱਚੋਂ ਵੀਰ ਦੁਆਰਾ ਕੀਤਾ ਜਾਵੇਗਾ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।